ਖਬਰ ਜੁੜੀ ਹੈ, ਗੁਰਸਿੱਖ ਲੜਕੀ ਸੀ, ਉਹਨੇ ਜੱਜ ਬਣਨ ਦੇ ਸੁਪਨੇ ਪਾਲੇ ਹੋਏ ਆ ਤੇ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਸੀ। ਉਹ ਸੈਂਟਰ ਰਾਜਸਥਾਨ 'ਚ ਹੀ ਬਣਿਆ ਸੀ, ਬਣਨਾ ਸੀ, ਸੁਭਾਵਿਕ ਹੈ। ਉੱਥੇ ਉਹ ਕੁੜੀ ਜਾਂਦੀ ਹੈ ਪੇਪਰ ਦੇਣ ਦੇ ਲਈ, ਸਮੇਂ ਸਿਰ ਦੇ ਉੱਤੇ ਪੁੱਜ ਵੀ ਜਾਂਦੀ ਹੈ, ਪਰ ਐਂਟਰੀ ਨਹੀਂ ਹੋਣ ਦਿੱਤੀ ਜਾਂਦੀ ਉੱਥੇ। ਐਂਟਰੀ ਨਾ ਹੋਣ ਦਾ ਕਾਰਨ ਕੀ? ਉੱਥੋਂ ਦੇ ਪ੍ਰਸ਼ਾਸਨ ਨੇ, ਜਿਹੜੇ ਲੋਕ ਖੜ੍ਹੇ ਸੀ ਉੱਥੇ ਡਿਊਟੀ ਤੇ ਤੈਨਾਤ, ਉਹ ਕਹਿੰਦੇ ਕਿ ਕਿਰਪਾਨ ਪਹਿਨ ਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਹੁਣ ਸਿੰਬੋਲਿਕ ਤੌਰ ਦੇ ਉੱਤੇ ਜਿਹੜੇ ਧਰਮਾਂ ਦੇ ਚਿੰਨ੍ਹ ਹੁੰਦੇ ਨੇ, ਖਾਸ ਕਰਕੇ ਸਿੱਖ ਧਰਮ ਦਾ ਜਿਹੜਾ ਚਿੰਨ੍ਹ ਹੈ, ਤਾਂ ਉਹ ਜਿਸ ਨੇ ਅੰਮ੍ਰਿਤ ਛਕਿਆ ਹੋਏਗਾ ਤਾਂ ਉਸਨੇ ਉਹ ਗਾਤਰਾ ਵੀ ਪਾਇਆ ਹੋਏਗਾ, ਪਰ ਉਹ ਅੰਦਰ ਨਾ ਜਾਣ ਦੇਣਾ ਕਿਰਪਾਨ ਪਹਿਨ ਕੇ, ਤਾਂ ਉਹ ਵੀ ਇੱਕ ਮਾਮਲਾ ਇਸ ਤਰ੍ਹਾਂ ਦੇ ਬੜੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੀ ਨਿਖੇਧੀ ਵੀ ਹੋਣੀ ਸ਼ੁਰੂ ਹੋ ਗਈ ਹੈ। ਉਸ ਦੇ ਬਾਰੇ ਵੀ ਵਿਸਥਾਰ ਦੇ ਨਾਲ ਆਪਾਂ ਦੱਸੀਏ ਕਿ ਉਹ ਖਬਰ ਦਰਅਸਲ ਕਿੱਥੋਂ ਦੀ ਸੀ, ਰਾਜਸਥਾਨ ਦੇ ਕਿਹੜੇ ਇਲਾਕੇ 'ਚੋਂ ਪੇਪਰ ਦੇਣ ਗਈ ਸੀ ਕੁੜੀ ਔਰ ਜਿੱਥੇ ਉਸ ਨੂੰ ਐਂਟਰ ਤੱਕ ਨਹੀਂ ਹੋਣ ਦਿੱਤਾ ਗਿਆ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਨਾ, ਜਿਨ੍ਹਾਂ ਨੇ ਜੁਡੀਸ਼ਰੀ ਜੱਜ ਬਣਨਾ ਹੈ ਨਾ, ਜਿਹੜੇ ਲਾਅ ਤੋਂ ਬਾਅਦ ਜੱਜ ਬਣਨ ਦੀ ਉਮੀਦਾਂ ਹੁੰਦੀਆਂ ਨੇ, ਉਹਨਾਂ ਨੇ ਪੂਲ ਬਣਾਏ ਨੇ। ਜਿਹੜੇ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਜੱਜ ਬਣਨਾ ਚਾਹੁੰਦੇ, ਇੱਕ ਤੇ ਉਹ ਪੰਜਾਬ 'ਚ ਬਣ ਸਕਦੇ ਨੇ, ਹਰਿਆਣੇ 'ਚ ਬਣ ਸਕਦੇ ਨੇ, ਦਿੱਲੀ 'ਚ ਬਣ ਸਕਦੇ, ਰਾਜਸਥਾਨ ਦੇ ਵਿੱਚ ਬਣ ਸਕਦੇ, ਮੇਰੇ ਖਿਆਲ ਹਿਮਾਚਲ 'ਚ ਵੀ ਬਣ ਸਕਦੇ। ਇੱਕ ਪੂਲ ਆ। ਹੁਣ ਇਸ ਸਮੇਂ ਰਾਜਸਥਾਨ ਗੌਰਮੈਂਟ ਵੱਲੋਂ ਜਾਂ ਉੱਥੋਂ ਦੇ ਰਾਜਸਥਾਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਜੱਜਾਂ ਦੀਆਂ ਪੋਸਟਾਂ ਕੱਢੀਆਂ, ਜਿਹਨੂੰ ਆਪਾਂ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਕਹਿੰਦੇ ਆ, ਉਹ ਕੱਢੀਆਂ ਗਈਆਂ ਸੀ। ਹੁਣ ਉਹਦੇ 'ਚ ਇੱਕ ਜਲੰਧਰ ਦੀ ਕੁੜੀ ਆ ਜਿਨ੍ਹਾਂ ਦਾ ਨਾਮ ਅੰਮ੍ਰਿਤਧਾਰੀ ਆ, ਕਿਉਂਕਿ ਪੂਰਨ ਗੁਰਸਿੱਖ ਆ ਕੁੜੀ, ਐਡਵੋਕੇਟ ਨੇ harmanjot ਕੌਰ। ਉਹ ਉਹਨਾਂ ਨੇ ਅੰਮ੍ਰਿਤਧਾਰੀ ਨੇ, ਕਿਉਂਕਿ ਪੰਜ ਕਕਾਰ ਬਹੁਤ ਮਹੱਤਵਪੂਰਨ ਆ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜਿਹਨੂੰ ਆਪਾਂ ਕੱਛਾ, ਕੰਘਾ, ਕੜਾ, ਕਿਰਪਾਨ, ਕੇਸ ਕਹਿੰਦੇ ਹੈਗੇ ਨਾ। ਅਜਿਹੀ ਸਥਿਤੀ ਵਿੱਚ ਸੁਪਰੀਮ ਕੋਰਟ ਦੀ ਕਲੀਅਰ ਕੱਟ ਡਾਇਰੈਕਸ਼ਨ ਹੈ। ਸੁਪਰੀਮ ਕੋਰਟ ਦੀ clear cut direction mean Supreme Court ਦੇ ਹੁਕਮ ਆ ਕਿ ਜਿਹੜੇ ਗੁਰਸਿੱਖ ਮੁੰਡੇ ਕੁੜੀਆਂ ਨੇ ਉਹ ਕਿਸੇ ਵੀ ਐਗਜ਼ਾਮ 'ਚ ਬੈਠਦੇ ਨੇ, ਚਾਹੇ ਉਹ ਸਿਵਲ ਸਰਵਿਸ ਦਾ, ਚਾਹੇ ਉਹ ਜੁਡੀਸ਼ੀਅਲ ਸਰਵਿਸ ਦਾ ਹੈਗਾ, ਉਹਨਾਂ ਨੂੰ ਤੁਸੀਂ ਰੋਕ ਨਹੀਂ ਸਕਦੇ। ਇਹ ਉੱਥੇ ਰਾਜਸਥਾਨ ਗੌਰਮੈਂਟ ਨੇ ਬਹੁਤ ਗਲਤ ਕੀਤਾ। ਅਜਿਹੀ ਸਥਿਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਹੋਰ ਲੋਕਾਂ ਦੀ ਵੀ ਸਟੇਟਮੈਂਟ ਆਈ ਹੈ ਕਿ ਰਾਜਸਥਾਨ ਜੁਡੀਸ਼ੀਅਲ ਪੇਪਰ ਵਿੱਚ ਗੁਰਸਿੱਖ ਲੜਕੀ ਨੂੰ ਕਿਰਪਾਨ ਪਹਿਨਣ ਕਰਕੇ ਦਾਖਲਾ ਨਾ ਦੇਣਾ ਇਸ ਸੰਵਿਧਾਨ ਦੀ ਉਲੰਘਣਾ। ਤੇ ਲਾਜ਼ਮੀ ਤੌਰ ਤੇ ਮੈਨੂੰ ਲੱਗਦਾ ਕਿ ਉਸ ਕੁੜੀ ਨੂੰ, ਜਿਹੜੇ ਜਿਨ੍ਹਾਂ ਦਾ ਨਾਮ ਆ harmanjot ਕੌਰ ਹੋਣੀ, ਜਲੰਧਰ 'ਚ ਪ੍ਰੈਕਟਿਸ ਵੀ ਕਰਦੇ ਨੇ, ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਚਾਹੀਦਾ, ਸੁਪਰੀਮ ਕੋਰਟ ਦਾ ਜਿਹੜਾ ਰੈਫਰੈਂਸ ਲਗਾ ਕੇ ਦੇਣਾ ਚਾਹੀਦਾ। ਲਾਜ਼ਮੀ ਤੌਰ ਤੇ ਇਹ ਕੁੜੀ ਦਾ ਦੁਬਾਰਾ ਪੇਪਰ ਹੋਊਗਾ। ਉਹ ਹੋ ਸਕਦਾ ਕਿ ਫਿਰ ਜਦੋਂ ਕੇਸ ਜਾਊਗਾ ਤੇ ਜਿਹੜਾ ਹੁਣ ਜਿਨ੍ਹਾਂ ਨੇ ਵਿਦਿਆਰਥੀਆਂ ਨੇ ਪੇਪਰ ਦਿੱਤੇ ਉਹ ਹੋਲਡ ਹੋ ਜਾਊਗਾ, ਰੁਕ ਜਾਊਗਾ, ਕਿਉਂਕਿ ਸਰਾਸਰ ਧੱਕਾ। ਔਰ ਸੰਵਿਧਾਨ ਦੇ ਵਿੱਚ ਇੱਕ ਜੇ ਸਿੱਖ ਧਰਮ ਆ ਤੇ ਸਿੱਖ ਧਰਮ ਰੈਕੋਗਨਾਈਜ਼ ਆ, ਇੰਡੀਆ ਦਾ ਚੌਥਾ ਧਰਮ ਹੈ ਔਰ ਜਿਹੜਾ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਤੇ ਜਿਸ ਸਥਿਤੀ ਦੇ ਵਿੱਚ ਅਗਰ ਗੁਰਸਿੱਖ ਵਿਦਿਆਰਥੀ ਨੂੰ ਬਾਹਰ ਕੱਢਿਆ ਜਾਂਦਾ, ਮੈਨੂੰ ਲੱਗਦਾ ਕਿ ਸ਼ਰੇਆਮ ਰਾਜਸਥਾਨ ਸਰਕਾਰ ਨੂੰ, ਉੱਥੋਂ ਦੀ ਜਿਹੜੀ ਰਾਜਸਥਾਨ ਦੀ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਔਰ ਬੀਜੇਪੀ ਨੂੰ ਚਾਹੀਦਾ ਹੈਗਾ ਕਿ ਅਜਿਹੀਆਂ ਜਿਹੜੀਆਂ ਹਰਕਤਾਂ ਨੇ ਉਹ ਉਹਨਾਂ ਨੂੰ ਰੋਕਣਾ ਚਾਹੀਦਾ ਹੈਗਾ। ਤੁਹਾਡੀ ਸਰਕਾਰ ਆ, ਉਸ ਤੇ ਉਹ ਹੁਣ ਉੱਥੋਂ ਦੀ ਜਿਹੜੀ ਜੁਡੀਸ਼ੀਅਲ ਸਰਵਿਸ, ਕਿਉਂਕਿ ਹਾਈ ਕੋਰਟ ਦੀ ਨਿਗਰਾਨੀ ਹੇਠ ਹੁੰਦੀ ਹੈ ਜਦੋਂ ਇਹ ਪੇਪਰ ਚੱਲਦੇ ਨੇ, ਕਿਉਂਕਿ ਇੰਟਰਵਿਊ ਹਾਈ ਕੋਰਟ ਦੇ ਜੱਜ ਲੈਂਦੇ ਹੈਗੇ ਨੇ, ਚਾਹੇ ਰਾਜਸਥਾਨ ਉੱਥੋਂ ਦੇ ਪਬਲਿਕ ਸਰਵਿਸ ਕਮਿਸ਼ਨ ਲਈ, ਲੇਕਿਨ ਇਹ ਹਾਈ ਕੋਰਟ ਦੀ ਨਿਗਰਾਨੀ ਹੇਠ ਹੁੰਦੀ ਹੈ। ਮੈਨੂੰ ਲੱਗਦਾ ਕਿ ਇਸ ਲੜਕੀ ਅਰਮਨਜੋਤ ਕੌਰ ਹੋਣਾਂ ਨੂੰ ਰਾਜਸਥਾਨ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਉਣਾ ਚਾਹੀਦਾ, ਉੱਥੋਂ ਦੀ ਸਰਕਾਰ ਨੂੰ ਇੱਕ ਆਪਣਾ ਮੰਗ ਪੱਤਰ ਦੇਣਾ ਚਾਹੀਦਾ ਔਰ ਇਹਦਾ ਜਿਹੜਾ ਪੇਪਰ ਉਹ ਦੁਬਾਰਾ ਹੋਣਾ ਚਾਹੀਦਾ। ਇਹ ਸਰਾਸਰ ਗਲਤ ਆ ਕਿ ਜੇ ਕੋਈ ਗੁਰਸਿੱਖ ਵਿਦਿਆਰਥੀ ਬਾਹਰ ਮੁਲਕਾਂ ਦੇ ਵਿੱਚ ਤੇ ਨਸਲੀ ਹਮਲੇ ਦੇ ਤੌਰ ਤੇ ਦੇਖਿਆ ਜਾ ਸਕਦਾ, ਲੇਕਿਨ ਉੱਥੇ ਵੀ ਸਿੱਖ ਭਾਈਚਾਰੇ ਦੇ ਨਾਲ ਵਿਦਿਆਰਥੀ ਜਾਂ ਜਿਨ੍ਹਾਂ ਨੇ ਕੇਸ ਲੜੇ ਨੇ, ਜਿਨ੍ਹਾਂ ਨੂੰ ਸਕੂਲਾਂ 'ਚ ਕਾਲਜਾਂ 'ਚ ਨਹੀਂ ਸੀ ਵੜਨ ਦਿੱਤਾ ਜਾਂਦਾ, ਹੁਣ ਤੇ ਗੁਰਸਿੱਖ ਜਿਹੜੇ ਪੰਜਾਬੀ ਨੇ, ਸਿੱਖ ਨੇ, ਉਹ ਤੇ ਉੱਥੇ ਜਾ ਕੇ ਉੱਥੋਂ ਦੀਆਂ ਸਰਕਾਰਾਂ ਦੀਆਂ, ਅਮਰੀਕਾ, ਜਰਮਨੀ, ਕੈਨੇਡਾ, ਇੰਗਲੈਂਡ ਵਰਗੀਆਂ ਸਰਕਾਰਾਂ 'ਚ ਮੁਲਾਜ਼ਮ ਨੇ, ਤੇ ਸਾਡੇ ਭਾਰਤ ਦੇ ਵਿੱਚ ਸਿੱਖਾਂ ਨੂੰ ਇਸ ਨਜ਼ਰ ਦੇ ਨਾਲ ਦੇਖਿਆ ਜਾਂਦਾ ਕਿ ਜਿਵੇਂ ਅਸੀਂ ਦੂਜੇ ਦਰਜੇ ਦੇ ਸ਼ਹਿਰੀ ਹਾਂ। ਤੇ ਜਿਸ ਸਥਿਤੀ 'ਚ ਰਾਜਸਥਾਨ ਗੌਰਮੈਂਟ ਦਾ ਬਹੁਤ ਹੀ ਗਲਤ ਫੈਸਲਾ, ਤੁਰੰਤ ਮਾਫੀ ਵੀ ਮੰਗਣੀ ਚਾਹੀਦੀ ਹੈਗੀ ਹੈ ਔਰ ਉਸ ਤੇ ਉਹਨਾਂ ਨਾਲ ਪੇਪਰ ਦੁਬਾਰਾ ਲੈਣਾ ਚਾਹੀਦਾ। ਜਿਹੜੀ ਐਡਵੋਕੇਟ ਲੜਕੀ ਅਰਮਨਜੋਤ ਕੌਰ ਦੇ ਪਿਤਾ ਬਲਜੀਤ ਕੌਰ ਹੋਣਾ ਬਲਜੀਤ ਸਿੰਘ ਹੋਣਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਿਆ ਕਿ ਰਾਜਸਥਾਨ ਜੁਡੀਸ਼ੀਅਲ ਸੇਵਾਵਾਂ ਲਈ ਮੁਕਾਬਲਾ ਪ੍ਰੀਖਿਆ ਦੇਣ ਲਈ ਉਹਨਾਂ ਦੀ ਬੇਟੀ ਜੋਧਪੁਰ ਗਈ ਸੀ, ਜਿੱਥੇ ਪ੍ਰੀਖਿਆ ਕੇਂਦਰ ਦੇ ਵਿੱਚ ਅਧਿਕਾਰੀਆਂ ਨੂੰ ਉਸ ਨੂੰ ਪੇਪਰ ਵਿੱਚ ਦਾਖਲੇ ਲਈ ਕਿਰਪਾਨ ਉਤਾਰਨ ਲਈ ਕਿਹਾ ਗਿਆ, ਪਰ ਬੱਚੀ ਨੇ ਇਸ ਗੱਲ ਦਾ ਵਿਰੋਧ ਕੀਤਾ, ਕਿਰਪਾਨ ਨਹੀਂ ਉਤਾਰਾਂਗੀ, ਤੇ ਉਸ ਨੂੰ ਪ੍ਰੀਖਿਆ ਦੇਣ ਤੋਂ ਵਾਂਝਾ ਕਰ ਦਿੱਤਾ ਗਿਆ। ਬਲਜੀਤ ਸਿੰਘ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇਸ ਮਾਮਲੇ ਵਿੱਚ ਜੋਧਪੁਰ ਵਿੱਚ ਜੋਧਪੁਰ ਵਿਖੇ ਰਾਜਸਥਾਨ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਗਈ ਹੈ ਤੇ ਨਿਆਂ ਲਈ ਕਾਨੂੰਨੀ ਲੜਾਈ ਲੜੀ। ਲਾਜ਼ਮੀ ਤੌਰ ਤੇ ਕੁੜੀ ਹਰ ਹਾਲਤ ਵਿੱਚ ਅਰਮਨਜੋਤ ਕੌਰ ਲੜਾਈ ਜਿੱਤੇਗੀ ਔਰ ਰਾਜਸਥਾਨ ਖਾਸ ਕਰਕੇ ਜਿਹੜੀਆਂ ਉੱਥੋਂ ਦੀ ਸਰਕਾਰ ਆ, ਕਿਉਂਕਿ ਉਹ ਬੀਜੇਪੀ ਰੂਲ ਕਰ ਰਹੀ ਹੈ, ਉਹੋ ਜਿਹੀਆਂ ਸਰਕਾਰਾਂ ਨੂੰ ਸਬਕ ਮਿਲੇਗਾ ਕਿ ਖਾਸ ਕਰਕੇ। ਔਰ ਇਸ ਮਸਲੇ ਦੇ ਵਿੱਚ ਮੈਂ ਜਿਹੜੇ ਨੈਸ਼ਨਲ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਨੇ ਸਰਦਾਰ iqbal singh lalpura, ਉਹਨਾਂ ਨੂੰ ਨਿੱਜੀ ਨਿੱਜੀ ਤੌਰ ਤੇ ਇੱਕ ਆਪਣੀ ਜਰੀਏ ਅਸੀਂ ਆਪਣੇ ਮੰਚ ਤੇ, ਕਿਉਂਕਿ ਤੁਹਾ ਤੁਸੀਂ ਦੇਸ਼ ਦੇ ਅੰਦਰ ਮਿਨੋਰਟੀ ਜਦੋਂ ਹਿੱਤਾਂ ਦੇ ਨਾਲ ਖਲ ਖਿਲਵਾੜ ਹੁੰਦਾ, ਜਦੋਂ ਘੱਟ ਗਿਣਤੀਆਂ ਦੇ ਅਧਿਕਾਰਾਂ ਦੇ ਨਾਲ ਖਿਲਵਾੜ ਹੁੰਦਾ ਜਾਂ ਉਹਨਾਂ ਤੇ ਅਜਿਹੇ ਹਮਲੇ ਹੁੰਦੇ ਨੇ, ਤੇ ਤੁਹਾਨੂੰ ਉੱਠ ਕੇ ਆਵਾਜ਼ ਦੇਣੀ ਚਾਹੀਦੀ ਹੈ। ਇਹ ਨਾ ਡਰਿਆ ਕਰੋ ਕਿ ਉੱਥੇ ਬੀਜੇਪੀ ਦੀ ਸਰਕਾਰ ਆ। ਤੁਹਾਨੂੰ ਅੱਜ ਹੀ ਇਹ ਖਬਰ ਪੜ੍ਹ ਕੇ ਉੱਥੋਂ ਦੇ ਮੁੱਖ ਮੰਤਰੀ ਦੇ ਨਾਲ ਜਾਂ ਉੱਥੋਂ ਦੇ ਜਿਹੜੀ ਰਾਜਸਥਾਨ ਸਿਵਲ ਸਰਵਿਸ ਜਿਹਨਾਂ ਨੇ ਐਗਜ਼ਾਮ ਕਰਾਇਆ, ਉਹਨਾਂ ਨੂੰ ਨੋਟਿਸ ਕੱਢਣਾ ਚਾਹੀਦਾ, ਉਹਨਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ, ਕਿਉਂਕਿ ਤੁਸੀਂ ਖੁਦ ਅੰਮ੍ਰਿਤਧਾਰੀ ਹੋ ਔਰ ਤੁਸੀਂ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਹੋ। ਜੇ ਤੁਸੀਂ ਨਹੀਂ ਸਿੱਖਾਂ ਦੀ, ਮੁਸਲਮਾਨਾਂ ਦੀ, ਈਸਾਈਆਂ ਦੀ, ਬੋਧੀਆਂ ਦੀ, ਜੈਨੀਆਂ ਦੀ ਆਵਾਜ਼ ਚੁੱਕ ਨਹੀਂ ਚੁੱਕੋਗੇ ਤੇ ਹੋਰ ਹੋਰ ਕੋਈ ਚੁੱਕੂਗਾ? ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ iqbal singh lalpura ਹੋਣਾਂ ਨੂੰ ਵੀ ਦਖਲ ਦੇਣਾ ਚਾਹੀਦਾ। ਪਰ ਬਦਕਿਸਮਤੀ ਦੇ ਨਾਲ ਜਦੋਂ ਬੀਜੇਪੀ ਸਰਕਾਰ ਦੇ ਜਿੱਥੇ ਵੀ ਜਿੱਥੇ ਬੀਜੇਪੀ ਦੀ ਸਰਕਾਰ, ਜੇ ਮਿਨੋਰਟੀ ਤੇ ਹਮਲੇ ਹੁੰਦੇ ਨੇ।
ਨਾ ਉਦੋਂ ਸੁਨੀਲ ਜਾਖੜ ਸਾਹਿਬ ਬੋਲਦੇ ਨੇ, ਰਣਵੀਰ ਸਿੰਘ ਬਿੱਟੂ ਸਾਹਿਬ ਨਹੀਂ ਬੋਲਣਗੇ, iqbal singh lalpura ਸਾਹਿਬ ਵੀ ਨਹੀਂ ਬੋਲਣਗੇ, ਮਨਜਿੰਦਰ ਸਿੰਘ ਸਿਰਸਾ ਸਾਹਿਬ ਵੀ ਨਹੀਂ ਬੋਲਣਗੇ। ਅਗਰ ਇਹੋ ਕਿਤੇ ਨਾ ਕਿਤੇ ਮੰਨ ਲਓ ਹਰਿਆਣਾ ਹਿਮਾਚਲ 'ਚ ਹੋ ਜਾਂਦਾ, ਉੱਥੇ ਕਾਂਗਰਸ ਪਾਰਟੀ ਸਰਕਾਰ ਹੈ, ਫਿਰ ਇਹਨਾਂ ਨੇ ਕਹਿਣਾ ਕਿ ਲਓ ਜੀ ਇਹ ਸਿੱਖਾਂ ਤੇ ਹਮਲੇ ਹੋ ਗਏ। ਨਹੀਂ, ਜੋ ਤੁਹਾਡਾ ਫਰਜ਼ ਹੈਗਾ ਉਹਨਾਂ ਨੂੰ ਨਿਭਾਓ, ਸਿਆਸਤ ਨਾ ਕਰੋ। ਜੇ ਰਾਜਸਥਾਨ ਸਰਕਾਰ ਗਲਤ ਆ ਤੇ ਤੁਹਾਨੂੰ ਗਲਤ ਕਹਿਣਾ ਸਿੱਖਣਾ ਚਾਹੀਦਾ, ਕਿਉਂਕਿ ਤੁਸੀਂ ਮਿਨੋਰਟੀ ਦੇ ਰਾਖੇ ਹੋ। ਤੇ ਮੈਨੂੰ ਲੱਗਦਾ ਕਿ ਇਸ ਮਸਲੇ 'ਚ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਸਲਾ ਉਠਾਇਆ, ਉੱਥੇ ਮਿਨੋਰਟੀ ਜਿਹੜੇ ਕਮਿਸ਼ਨ ਆ, ਜਿਹੜੇ ਚੇਅਰਮੈਨ iqbal singh lalpura ਸਾਹਿਬ ਨੇ, ਉਹਨਾਂ ਨੂੰ ਵੀ ਇਸ ਤੇ ਜ਼ੋਰ ਦੇਣਾ ਚਾਹੀਦਾ ਔਰ ਉੱਥੋਂ ਦੀ ਸਰਕਾਰ ਨੂੰ ਤਲਬ ਕਰਨਾ ਚਾਹੀਦਾ।